ਮੁਸੀਬਤ ਆਉਣ ਤੇ ਕਈ ਵਾਰ ਬੰਦਾ ਸੋਚ ਲੈਂਦਾ ਕਿ ਰੱਬ ਨੇ ਮੇਰਾ ਸਾਥ ਨਹੀਂ ਦਿੱਤਾ। ਕੀ ਰੱਬ ਵੀ ਕਿਸੇ ਨਾਲ ਵਿਤਕਰਾ ਕਰਦਾ ਹੋਵੇਗਾ? ਪਰਮਾਤਮਾ ਦੀ ਨਿਗਾਹ ਵਿੱਚ ਸਾਰੇ ਜੀਵ ਇੱਕ ਸਮਾਨ ਹਨ। ਅਸਲ ਵਿੱਚ ਸਫਲਤਾ ਦਾ ਫਲ ਨਾ ਮਿਲਣ ਦਾ ਕਾਰਨ ਸਮਝਣ ਤੋਂ ਪਹਿਲਾਂ ਆਪਣੇ ਬੀਜ ਵੱਲ ਦੇਖਣਾ ਪਵੇਗਾ, ਆਪਣੇ ਕਰਮਾਂ ਨੂੰ ਦੇਖਣਾ ਪਵੇਗਾ। ਰੱਬ ਨੇ ਇਨਸਾਨ ਨੂੰ ਇਹ ਸਰੀਰ ਸਮਾਂ ਇੱਕ ਖੇਤ ਦੀ ਤਰ੍ਹਾਂ, ਜ਼ਮੀਨ ਦੀ ਤਰ੍ਹਾਂ ਦਿੱਤਾ ਹੈ। ਇਸ ਵਿੱਚ ਜਿਸ ਤਰ੍ਹਾਂ ਦਾ ਬੀਜ ਬੀਜਾਂਗੇ, ਉਹੀ ਫਲ ਮਿਲੇਗਾ। ਅੱਜ ਅਸੀਂ ਸਿਰਫ ਵਿਸ਼ਵਾਸ ਦੀ ਹੀ ਨਹੀਂ, ਸਗੋਂ ਉਸ ਸੋਚ ਦੀ ਵੀ ਨਾਲ ਗੱਲ ਕਰਾਂਗੇ ਕਿ ਕਿਵੇਂ ਮਨੁੱਖੀ ਮਨ ਵਿੱਚ, ਸੋਚ ਵਿੱਚ ਰੱਬ ਦਾ ਜਨਮ ਹੋਇਆ। ਜਿਹੜੇ ਰੱਬ ਨੂੰ ਵਿਸ਼ਵਾਸ ਨਾਲ ਯਾਦ ਕਰਦੇ ਨੇ, ਕਿਵੇਂ ਰੱਬ ਉਹਨਾਂ ਦੇ ਕੰਮ ਸਵਾਰਨ ਲਈ ਆਪ ਆਉਂਦਾ। ਹਜ਼ਾਰਾਂ ਸਾਲ ਪਿੱਛੇ ਚੱਲੀਏ, ਉਸ ਸਮੇਂ ਅੱਜ ਵਰਗੀਆਂ ਸਹੂਲਤਾਂ ਨਹੀਂ ਸਨ। ਇਨਸਾਨ ਜੰਗਲਾਂ ਅਤੇ ਗੁਫਾਵਾਂ ਵਿੱਚ ਰਹਿੰਦਾ, ਹਰ ਪਾਸੇ ਖਤਰਾ ਸੀ। ਇਸ ਮਾਹੌਲ ਵਿੱਚ ਜਿਉਂਦੇ ਰਹਿਣ ਲਈ ਮਨੁੱਖੀ ਦਿਮਾਗ ਨੇ ਇੱਕ ਖਾਸ ਤਰੀਕੇ ਨਾਲ ਕੰਮ ਕਰਨਾ ਸਿੱਖਿਆ। ਉਸ ਨੇ ਹਰ ਘਟਨਾ ਪਿੱਛੇ ਕੋਈ ਕਾਰਨ ਲੱਭਣਾ ਸ਼ੁਰੂ ਕੀਤਾ। ਦੇਵਤੇ ਦਾ ਅਰਥ ਹੁੰਦਾ ਵੱਡਾ। ਕੁਦਰਤੀ ਤਾਕਤਾਂ ਨੂੰ ਬੰਦੇ ਨੇ ਆਪਣੇ ਤੋਂ ਵੱਡਿਆਂ ਮੰਨਦਿਆਂ ਉਹਨਾਂ ਨੂੰ ਦੇਵਤਿਆਂ ਦਾ ਨਾਂ ਦੇ ਕੇ ਪੂਜਣਾ ਸ਼ੁਰੂ ਕਰ ਦਿੱਤਾ। ਉਦਾਹਰਨ ਵਜੋਂ ਰੱਬ ਨੂੰ ਬਹੁਤ ਉੱਚਾ ਸਮਝ ਕੇ ਅਸਮਾਨ ਵਿੱਚ ਉਸ ਦਾ ਟਿਕਾਣਾ ਮੰਨ ਲਿਆ। ਜਦੋਂ ਬੱਦਲ ਗਰਜਦੇ, ਬਿਜਲੀ ਚਮਕਦੀ, ਤਾਂ ਮਨੁੱਖ ਨੂੰ ਲੱਗਿਆ ਕਿ ਕੋਈ ਗੁੱਸੇ ਵਾਲਾ ਦੇਵਤਾ ਅਸਮਾਨ ਵਿੱਚ ਹਥੌੜੇ ਮਾਰ ਰਿਹਾ ਹੈ। ਜਦੋਂ ਭੁਚਾਲ ਆਉਂਦਾ ਤਾਂ ਉਸ ਨੂੰ ਲੱਗਿਆ ਕਿ ਧਰਤੀ ਦੇ ਹੇਠਾਂ ਕੋਈ ਦੇਵਤਾ ਨਾਰਾਜ਼ ਹੈ। ਜਦੋਂ ਫਸਲ ਚੰਗੀ ਹੋ ਜਾਣੀ ਤਾਂ ਕਹਿਣਾ ਧਰਤੀ ਮਾਂ ਦੀ ਕਿਰਪਾ ਹੋਈ। ਸੰਸਾਰ ਦੀ ਰਚਨਾ ਪਿੱਛੇ ਕਈ ਮਿਥਿਹਾਸਕ ਕਹਾਣੀਆਂ ਵੀ ਜੁੜੀਆਂ ਹਨ। ਕਿਹਾ ਗਿਆ ਕਿ ਧਰਤੀ ਇੱਕ ਦੈਂਤ ਦੇ ਮ੍ਰਿਤਕ ਸਰੀਰ ਤੋਂ ਬਣੀ, ਜਾਂ ਇਸ ਤਰ੍ਹਾਂ ਵੀ ਕਿਹਾ ਜਾਂਦਾ ਕਿ ਭਗਵਾਨ ਵਿਸ਼ਨੂੰ ਦੀ ਨਾਭੀ ਵਿੱਚੋਂ ਇੱਕ ਕਮਲ ਦਾ ਫੁੱਲ ਨਿਕਲਿਆ, ਜਿਸ ਤੋਂ ਬ੍ਰਹਮਾ ਜੀ ਪੈਦਾ ਹੋਏ ਤੇ ਉਹਨਾਂ ਨੇ ਸੰਸਾਰ ਦੀ ਰਚਨਾ ਕੀਤੀ। ਇਹ ਕਹਾਣੀਆਂ ਮਨੁੱਖ ਦੀ ਕਲਪਨਾ ਉਪਜ ਹਨ, ਜੋ ਉਸ ਦੇ ਸੱਭਿਆਚਾਰ ਅਤੇ ਵਾਤਾਵਰਨ ਤੇ ਨਿਰਭਰ ਕਰਦੀਆਂ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਜੈਨ ਧਰਮ ਅਤੇ ਬੁੱਧ ਧਰਮ ਵਰਗੇ ਪੁਰਾਣੇ ਇਹ ਜਿਹੜੇ ਧਰਮ ਸੀ ਚੱਲੇ ਆਉਂਦੇ, ਇਹਨਾਂ ਨੇ ਸਿਰਜਣਹਾਰ ਰੱਬ ਨੂੰ ਮੰਨਿਆ ਹੀ ਨਹੀਂ। ਉਹਨਾਂ ਅਨੁਸਾਰ ਇਹ ਬ੍ਰਹਿਮੰਡ ਹਮੇਸ਼ਾ ਤੋਂ ਹੈ। ਇਸ ਲਈ ਇਹ ਦਰਸਾਉਂਦਾ ਕਿ ਪਰਮਾਤਮਾ ਅਤੇ ਇਸ ਬ੍ਰਹਿਮੰਡ ਦੀ ਸਿਰਜਣਾ ਬਾਰੇ ਵਿਚਾਰ ਵੱਖ-ਵੱਖ ਧਰਮਾਂ ਦੇ ਸੱਭਿਆਚਾਰਾਂ ਵਿੱਚੋਂ ਇੱਕੋ ਜਿਹੇ ਨਹੀਂ ਹਨ। ਹਰੇਕ ਧਰਮ ਨੇ ਆਪਣੇ ਸੱਭਿਆਚਾਰ ਅਨੁਸਾਰ ਇਹ ਵਿਚਾਰ ਪੈਦਾ ਕੀਤੇ ਹਨ। ਆਓ ਹੁਣ ਗੱਲ ਕਰੀਏ ਰੱਬ ਦੀ ਸੱਚਾਈ ਬਾਰੇ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਸਾਰ ਤੇ ਆ ਕੇ ਦੇਖਿਆ ਕਿ ਚਤਰ ਲੋਕ ਭੋਲੇ ਭਾਲੇ ਲੋਕਾਂ ਨੂੰ ਅਨੇਕਾਂ ਰੱਬ ਦੱਸ ਕੇ ਪਰਮਾਤਮਾ ਦੇ ਨਾਮ ਤੇ ਹੀ ਠੱਗ ਰਹੇ ਨੇ। ਉਹਨਾਂ ਨੇ ਵਿਚਰ ਕੇ ਸੰਸਾਰ ਦੇ ਲੋਕਾਂ ਨੂੰ ਸਮਝਾਇਆ, ਦੱਸਿਆ, ਸੁਨੇਹਾ ਦਿੱਤਾ ਕਿ ਰੱਬ ਇੱਕ ਹੈ। ਇੱਕ ਓੰਕਾਰ ਦੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ ਕਿ ਉਸ ਇੱਕ ਦੀ ਬਣਾਈ ਹੋਈ ਸ੍ਰਿਸ਼ਟੀ ਦਾ ਕੋਈ ਅੰਤ ਨਹੀਂ, ਲੱਖਾਂ ਪਤਾਲ ਲੱਖਾਂ ਆਕਾਸ਼ ਹਨ। ਜਿਹੜੇ ਰੱਬ ਨੂੰ ਵਿਸ਼ਵਾਸ ਦੇ ਨਾਲ ਯਾਦ ਕਰਦੇ ਨੇ, ਰੱਬ ਉਹਨਾਂ ਦੇ ਕੰਮ ਸਵਾਰਨ ਲਈ ਆਪ ਆਉਂਦਾ। ਅਸਲ ਵਿੱਚ ਵਿਸ਼ਵਾਸ, ਭਰੋਸੇ ਦਾ ਨਾਮ ਹੀ ਰੱਬ ਹੈ। ਇੱਕ ਥਾਂ ਤੇ ਲੋਕ ਇਕੱਠੇ ਹੋਏ, ਨੇੜਿਓਂ ਇੱਕ ਫਕੀਰ ਲੰਘ ਰਿਹਾ ਸੀ। ਉਸ ਨੇ ਲੋਕਾਂ ਨੂੰ ਇਕੱਠੇ ਹੋਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ ਕਿ ਬੜੇ ਲੰਮੇ ਸਮੇਂ ਤੋਂ ਮੀਂਹ ਨਹੀਂ ਪਿਆ, ਅਸੀਂ ਰੱਬ ਅੱਗੇ ਮੀਂਹ ਪਾਉਣ ਦੀ ਅਰਦਾਸ ਕਰਨ ਆਏ ਹਾਂ। ਤਾਂ ਉਸ ਫਕੀਰ ਨੇ ਬੜਾ ਵੱਡਾ ਸਵਾਲ ਕੀਤਾ ਕਿ ਤੁਹਾਡੇ ਹੱਥਾਂ ਵਿੱਚ ਛਤਰੀਆਂ ਨਹੀਂ ਹਨ, ਤੁਹਾਡੀਆਂ ਛਤਰੀਆਂ ਕਿੱਥੇ ਨੇ? ਭਾਵ ਤੁਹਾਨੂੰ ਵਿਸ਼ਵਾਸ ਹੋਵੇ, ਭਰੋਸਾ ਹੋਵੇ ਰੱਬ ਤੇ ਕਿ ਅਸੀਂ ਅਰਦਾਸ ਕਰਨ ਚੱਲੇ ਹਾਂ, ਮੀਂਹ ਜ਼ਰੂਰ ਪਵੇਗਾ, ਹੱਥ ਵਿੱਚ ਛਤਰੀ ਲੈ ਕੇ ਤੁਹਾਨੂੰ ਤੁਰਨਾ ਚਾਹੀਦਾ ਸੀ। ਜਿਵੇਂ ਤੁਸੀਂ ਲੱਖਾਂ ਦੀ ਨਵੀਂ ਕਾਰ ਖਰੀਦ ਕੇ ਮੰਦਰ ਗੁਰੂ ਘਰ ਵਿੱਚ ਮੱਥਾ ਟਿਕਾਉਣ ਲੈ ਕੇ ਜਾਂਦੇ ਜੇ, ਅਰਦਾਸ ਕੀਤੀ ਜਾਂਦੀ ਕਿ ਬਾਬਾ ਜੀ ਮਿਹਰ ਕਰੋ, ਪਰ ਅਗਲੇ ਹੀ ਦਿਨ ਤੁਸੀਂ ਉਸ ਕਾਰ ਦਾ ਇੰਸ਼ੋਰੈਂਸ ਵੀ ਕਰਵਾਉਂਦੇ ਹੋ, ਕਿਉਂਕਿ ਕਿਤੇ ਨਾ ਕਿਤੇ ਤੁਹਾਡਾ ਦਿਮਾਗ ਜਾਣਦਾ ਕਿ ਹਾਦਸੇ ਵੇਲੇ ਇੰਸ਼ੋਰੈਂਸ ਕੰਪਨੀ ਹੀ ਕੰਮ ਆਵੇਗੀ। ਸਭ ਤੋਂ ਵੱਧ ਧਾਰਮਿਕ ਅਸਥਾਨਾਂ ਦੇ ਦਰਵਾਜ਼ਿਆਂ ਤੇ ਤਾਲੇ ਲਾਏ ਜਾਂਦੇ। ਅਸਲ ਵਿੱਚ ਅਸੀਂ ਮਨੁੱਖੀ ਸੁਰੱਖਿਆ ਪ੍ਰਣਾਲੀ ਤੇ ਹੀ ਭਰੋਸਾ ਕਰਦੇ ਹਾਂ। ਅੱਜ ਲੋਕ ਕਹਿੰਦੇ ਹਨ ਕਿ ਦੁਨੀਆ ਵਿੱਚ ਇੰਨਾ ਜ਼ੁਲਮ ਹੋ ਰਿਹਾ, ਰੱਬ ਨੂੰ ਅਵਤਾਰ ਲੈਣਾ ਚਾਹੀਦਾ, ਪਰ ਕੀ ਰਾਮ ਦੇ ਸਮੇਂ ਵਿੱਚ ਯੁੱਧ ਨਹੀਂ ਹੋਇਆ? ਕੀ ਕ੍ਰਿਸ਼ਨ ਦੇ ਸਮੇਂ ਵਿੱਚ ਮਹਾਭਾਰਤ ਦੌਰਾਨ ਲੱਖਾਂ ਲੋਕ ਮਾਰੇ ਗਏ? ਇਹਨਾਂ ਲੜਾਈਆਂ ਦੇ ਕਾਰਨ ਵੀ ਨਿੱਜੀ ਸਨ। ਸਿੱਖ ਗੁਰੂ ਸਾਹਿਬਾਨਾਂ ਨੇ ਵੀ ਜ਼ੁਲਮ ਦੇ ਖਿਲਾਫ ਯੁੱਧ ਲੜੇ, ਪਰ ਉਹਨਾਂ ਵੱਲੋਂ ਨਾਲ ਗੁਰਬਾਣੀ ਰਾਹੀਂ ਚੰਗਿਆਈ ਦਾ ਰਸਤਾ ਵੀ ਦਿਖਾਇਆ ਗਿਆ। ਯੁੱਧ ਲੜਨ ਦਾ ਕਾਰਨ ਨਿੱਜੀ ਨਹੀਂ, ਜ਼ੁਲਮ ਨੂੰ ਮਿਟਾਉਣਾ ਸੀ। ਕੇਵਲ ਇਸ ਸੱਚ ਦੇ ਮਾਰਗ ਤੇ ਚੱਲ ਕੇ ਰੱਬ ਦੀ ਰਜ਼ਾ ਨੂੰ, ਕੁਦਰਤ ਨੂੰ ਸਮਝਿਆ ਜਾ ਸਕਦਾ। ਰੱਬ ਸੰਸਾਰ ਬਣਾ ਕੇ ਕਿਸੇ ਵੱਖਰੀ ਥਾਂ ਤੇ ਨਹੀਂ ਬੈਠਾ। ਕੁਦਰਤ ਕਰਕੇ ਵਸਿਆ ਸੋਏ, ਭਾਵ ਉਹ ਸ੍ਰਿਸ਼ਟੀ ਬਣਾ ਕੇ ਹਰ ਥਾਂ ਤੇ ਮੌਜੂਦ ਹੈ। ਜਿਹੜੇ ਵੀ ਰੱਬ ਨੂੰ ਵਿਸ਼ਵਾਸ ਦੇ ਨਾਲ ਯਾਦ ਕਰਦੇ ਨੇ, ਰੱਬ ਉਹਨਾਂ ਦੇ ਕੰਮ ਸਵਾਰਨ ਲਈ ਆਪ ਆਉਂਦਾ। ਉਹ ਹਰੇਕ ਦੇ ਅੰਦਰ ਸਮਾਇਆ ਹੋਇਆ ਗੁਰੂ ਦੀ ਕਿਰਪਾ ਦੇ ਨਾਲ ਨਜ਼ਰ ਆਉਂਦਾ। ਵਿਚਾਰ ਦੀ ਸਾਂਝ ਪਾਉਂਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।